ਲੋਕ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂਗਾ, ਤੇ ਤੁਸੀਂ ਇਹ ਦੇਖੋ ਜੀ, ਜਿਨ੍ਹਾਂ ਨੇ ਕੰਮ ਕਰਨਾ ਉਹ ਟਰਾਲੀ ਦੇ ਵਿੱਚ ਵੀ ਆਪਦਾ ਬਿਜ਼ਨਸ ਸ਼ੁਰੂ ਕਰ ਰਹੇ ਆ ਜੀ। ਸੋ ਮੇਰੀ ਬੇਨਤੀ ਆ, ਪੰਜਾਬ ਨੂੰ ਛੱਡ ਕੇ ਜਿਹੜੇ ਲੋਕ ਬਾਹਰ ਜਾ ਰਹੇ ਨੇ, ਮੈਂ ਉਹਨਾਂ ਨੂੰ ਇਹ ਸਪੈਸ਼ਲ ਇੱਕ ਹਦਾਇਤ ਦੇਣਾ ਚਾਹੁੰਦਾ, ਇੱਥੇ ਵੀ ਕੰਮ ਦੀ ਕਮੀ ਨਹੀਂਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Deepu Singla vlogs ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Deepu Singla. ਹਰ ਰੋਜ਼ ਦੀ ਤਰ੍ਹਾਂ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਆ ਜੀ। ਤੇ ਅੱਜ ਮੈਂ ਆਇਆ ਜੀ ਦਾ food patrol van ਦੇ ਉੱਤੇ। ਬਹੁਤ ਮੇਰੇ ਯਾਰਾਂ ਦੋਸਤਾਂ ਦਾ ਫਰਮਾਇਸ਼ ਆ ਰਹੀ ਸੀਗੀ ਜੀ ਇਹ ਕਿ ਇਹਨਾਂ ਕੋਲੇ ਜਿਹੜੀ ਕੁਆਲਿਟੀ ਆ ਬਹੁਤ ਵਧੀਆ ਕੁਆਲਿਟੀ ਹੁੰਦੀ ਆ, ਰੇਟ ਵੀ ਬੜੇ ਜੈਨੂਅਨ ਹੁੰਦੇ ਆ, ਤੇ ਤੁਸੀਂ ਪਲੀਜ਼ ਇੱਕ ਵਾਰੀ ਜਾ ਕੇ ਉੱਥੇ ਵਿਜ਼ਿਟ ਜ਼ਰੂਰ ਕਰਕੇ ਆਓ। ਤੇ ਅੱਜ ਉਹਨਾਂ ਦੇ ਕਰਕੇ ਹੀ ਮੈਂ ਜਿੱਥੇ ਵੀਡੀਓ ਬਣਾਉਣ ਆਇਆ ਜੀ, ਤੇ ਤੁਹਾਨੂੰ ਕੁਆਲਿਟੀ ਵੀ ਦਿਖਾਵਾਂਗੇ ਕਿਸ ਤਰ੍ਹਾਂ ਦੀ ਹੈਗੀ ਆ, ਰੇਟ ਵੀ ਦੱਸਾਂਗੇ, ਤੇ ਬਾਕੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ ਜੇ ਇਹਨਾਂ ਨਾਲ ਕਿਸੇ ਨਾਲ ਗੱਲਬਾਤ ਹੁੰਦੀ ਆ ਤਾਂ। ਤੇ ਆਜੋ ਚੱਲਦੇ ਹਾਂ ਆਪਾਂ। ਤੁਹਾਨੂੰ ਅਸੀਂ ਇਹ ਦਿਖਾ ਦਈਏ ਕਿ ਇੱਥੇ ਮਿਲਦਾ ਕੀ ਕੁਛ ਹੈ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬਰਗਰ ਹੈ, ਰੈਪ ਹੈ, Sandwich ਹੈ, pizza, pasta, fries, shakes, mocktails, coffee. ਤੇ ਸਭ ਤੋਂ ਵੱਡੀ ਗੱਲ ਇੱਕ ਹੋਰ ਇਹ ਹੈ ਜੀ, ਇੱਥੇ ਵੈਜ ਤੇ ਨੋਨ ਵੈਜ ਦੋਨੋਂ ਚੀਜ਼ਾਂ ਮਿਲਦੀਆਂ ਜੀ। ਜੇ ਕੋਈ ਨੋਨ ਵੈਜ ਦਾ ਵੀ ਸ਼ੌਕੀਨ ਆ ਤਾਂ ਉਹਨਾਂ ਲਈ ਇਹ ਫੂਡ ਵੈਨ ਅਲੱਗ ਤੋਂ ਖੜੀ ਹੈ ਜੀ। ਬਿਲਕੁਲ ਮਤਲਬ ਜਿਹੜੀ ਵੈਜ ਵਾਲੀ ਵੈਨ ਆ ਉਹ ਅੱਡ ਖੜਦੀ ਹੈ ਜੀ, ਜਿਹੜੀ ਨੋਨ ਵੈਜ ਦੀ ਜਿਹੜੀ ਫੂਡ ਵੈਨ ਆ ਉਹ ਅੱਡ ਖੜਦੀ ਹੈ। ਤਾਂ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਕਿ ਜੇ ਕਿਸੇ ਨੇ ਵੀ ਕੋਈ ਨੋਨ ਵੈਜ ਦਾ ਵੀ ਸ਼ੌਕੀਨ ਆ ਤਾਂ ਉਹ ਵੀ ਇੱਥੇ ਆ ਸਕਦਾ। ਇੱਥੇ ਇਹਨਾਂ ਕੋਲੇ ਉਹ ਸਾਰੀ ਵੇ- ਜਿਹੜੀ ਹੈਗੀ ਹੈ ਵੈਰਾਈਟੀ ਤੁਹਾਨੂੰ ਅਵੇਲੇਬਲ ਹੋਊਗੀ ਜੀ। ਸੋ ਸਾਫ ਸਫਾਈ ਦਾ ਵੀ ਖਿਆਲ ਪੂਰਾ ਰੱਖਿਆ ਜਾਂਦਾ। ਤੇ ਆ ਜਾਓ ਚੱਲਦੇ ਹਾਂ। ਤਾਂ ਇਹ ਅੰਦਰ ਦਾ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਜੀ। ਦੇਖੋ, ਬਹੁਤ ਸਾਫ ਸਫਾਈ ਰੱਖੀ ਵੀ ਹੈ ਜੀ ਹਰ ਥਾਂ ਦੇ ਉੱਤੇ, ਕਿਸੇ ਤਰ੍ਹਾਂ ਦੀ ਕੋਈ ਗੰਦਗੀ ਨਹੀਂ ਜੀ। ਬਿਲਕੁਲ ਇੱਕ ਜੋ ਰੈਸਟੋਰੈਂਟ ਸਾਫ ਸਫਾਈ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਤੇ ਗੱਲ ਵੀ ਕਰਦੇ ਆ। ਤੇ ਇਹ ਮੈਡਮ ਤੁਸੀਂ ਕੀ ਤਿਆਰ ਕਰ ਰਹੇ ਹੋ ਜੀ ਇਹ?
ਵੀਰ ਜੀ, ਆਪਣੇ ਪਨੀਰ ਰੈਪ ਆ ਜੀ, ਤੰਦੂਰੀ ਪਨੀਰ ਰੈਪ।
ਪਨੀਰ, ਤੰਦੂਰੀ ਪਨੀਰ ਹੈ ਭਾਈ ਜੀ, ਠੀਕ ਹੈ ਜੀ।
ਹਾਂਜੀ,
ਕੀ ਇਹ ਫੀਲਿੰਗ ਕੀ ਹੁੰਦੀ ਹੈ ਜੀ ਇਹਦੇ ਚ ਜੀ ਜ਼ਿਆਦਾਤਰ?
ਪਨੀਰ ਆ ਜੀ ਇਹਦੇ ਵਿੱਚ ਐਡ, ਸ਼ਿਮਲਾ ਮਿਰਚ ਹੈ ਜੀ, ਆਪਣੇ ਕੋਰਨ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤਾਂ ਮੇਰੇ ਨਾਲ ਨੇ ਸੁਖਵੀਰ ਕੌਰ ਜੀ, ਜੋ ਇਸ ਫੂਡ ਵੈਨ ਦੇ ਓਨਰ ਨੇ, ਤੇ ਗੱਲ ਕਰਦੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ
ਤੇ ਵੀਰੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ, ਪਹਿਲਾਂ ਤਾਂ ਇਹ ਦੱਸੋ ਜੀ।
ਵੀਰੇ। ਇਹ ਪਹਿਲਾਂ ਆਪਣੀ ਮੈਡੀਕਲ ਦੇ ਕੋਲ ਸੀਗੀ ਫੂਡ ਪੈਨਲ ਦੋਵੇਂ, ਤੇ ਹੁਣ ਇੱਥੇ ਸਾਨੂੰ ਆਇਆਂ ਨੂੰ ਹੋ ਗਏ ਵੀਹ ਪੱਚੀ ਦਿਨ।
ਜੀ ਜੀ। ਜੀ, ਵੀਹ ਪੱਚੀ ਦਿਨ ਹੋ ਗਏ, ਠੀਕ ਹੈ ਜੀ।
ਹਾਂਜੀ।
ਤੇ ਇੱਥੇ ਆਪਣੇ ਕੋਲ ਟੀਮ ਕਿੰਨੀ ਹੁੰਦੀ ਹੈ ਕੰਮ ਕਰਨ ਵਾਸਤੇ ਜੀ?
ਟੀਮ ਅਸੀਂ ਤਿੰਨ ਲੇਡੀਜ਼ ਇੱਧਰ ਆ, ਇੱਕ ਲੇਡੀਜ਼ ਐਂਡ ਜੈਂਟਸ ਉੱਧਰ ਆ।
ਠੀਕ ਹੈ ਜੀ। ਅੱਛਾ, ਪੰਜ ਜਣੇ ਹੋ ਜੀ ਟੋਟਲ, ਠੀਕ ਹੈ ਜੀ।
ਹਾਂਜੀ, ਪੰਜ ਜਣੇ।
ਤੇ ਆਪਣੀ ਟਾਈਮਿੰਗ ਕੀ ਰਹਿੰਦੀ ਹੈ ਜੀ?
ਟਾਈਮਿੰਗ ਜੀ ਸਾਡੀ ਮਾਰਨਿੰਗ ਟਾਈਮ ਦਸ ਤੋਂ ਐਂਡ ਸ਼ਾਮ ਦੇ ਅ, ਅਸੀਂ ਰਾਤ ਦੇ ਨੌ ਵਜੇ ਤੱਕ।
ਨੌ ਵਜੇ ਤੱਕ।
ਹਾਂਜੀ।
ਤੇ ਇੱਕ ਮੈਨੂੰ ਹੋਰ ਇਹ ਗੱਲ ਦੱਸੋ ਜੀ ਕਿ ਜਿਵੇਂ ਤੁਸੀਂ ਇੱਥੇ ਪਹਿਲਾਂ ਮੈਡੀਕਲ ਕੋਲ ਖੜ੍ਹਦੇ ਸੀ, ਉੱਥੋਂ ਇੱਥੇ ਆਉਣ ਦਾ ਕਾਰਨ ਕੀ ਹੈ ਜੀ?
ਸਰ, ਸਾਨੂੰ ਵੀ ਹੁਕਮ ਆਏ ਸੀਗੇ ਵੀ ਮਤਲਬ ਡੀ ਸੀ ਵੱਲੋਂ ਕਹਿ ਰਹੇ ਹੋ ਵੀ ਕਿਵੇਂ ਵੀ ਜਿਵੇਂ ਸਾਰਿਆਂ ਦੇ ਉਹ ਕਰਵਾ ਰਹੇ ਸੀ ਖਾਲੀ ਨਾ ਮੈਡੀਕਲ ਦੇ ਨੀਅਰ, ਤੇ ਇਸ ਤਰ੍ਹਾਂ ਅਸੀਂ ਵੀ ਫਿਰ ਆਪਦਾ ਉਹਨਾਂ ਨੇ ਸਾਨੂੰ ਇੱਕ ਵਾਰੀ ਕਿਹਾ, ਅਸੀਂ ਉਸ ਤੋਂ ਪਹਿਲਾਂ ਜਦੋਂ ਉਹਨਾਂ ਦੀ ਕਰਵਾਉਣ ਤੋਂ ਪਹਿਲਾਂ ਹੀ ਅਸੀਂ ਇੱਧਰ ਸੈਟਿੰਗ, ਹਾਂਜੀ, ਇੱਧਰ ਕਰ।
ਓਕੇ, ਮਤਲਬ ਉਹਨਾਂ ਦੀ ਕਾਰਵਾਈ ਤੋਂ ਪਹਿਲਾਂ ਤੁਸੀਂ ਆਪ ਕਰ ਲਈ। ਤੇ ਵੀਰੇ, ਇੱਕ ਤੁਸੀਂ ਇਹ ਦੱਸੋ ਜੀ, ਆਪਾਂ ਸਵਿਗੀ ਤੇ ਵੀ ਹੈਗੇ ਆ ਜੀ?
ਹਾਂਜੀ, ਸਵਿਗੀ 'ਤੇ ਸਾਡੀ I D ਹੈ, ਉਸ ਤੋਂ ਵੀ ਔਡਰ ਕਰ ਸਕਦੀ ਹਾਂ।
ਠੀਕ ਹੈ ਜੀ।
ਅਤੇ ਜੇ ਕੋਈ ਕਸਟਮਰ ਦੂਰੋਂ ਆਉਂਦਾ ਜਾਂ ਵੀ ਸਾਡੇ ਓਲਡ ਕਸਟਮਰ ਜਿਵੇਂ ਉਹ ਇਸ, ਹਾਂਜੀ, ਉਹ ਵਾਲੇ ਸਾਡੀ ਇਸ ਨੰਬਰ 'ਤੇ ਦੇ ਦਿੰਦੇ ਆ ਔਡਰ ਅਤੇ ਅਸੀਂ ਉਸ ਤੋਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਅਸੀਂ ਔਡਰ ਤਿਆਰ ਕਰ।
ਮੈਡੀਕਲ ਵਾਲੇ ਪਾਸੇ ਜਿੰਨੇ ਵੀ ਲੋਕ ਹੈਗੇ ਜੀ। ਠੀਕ ਹੈ, ਤਿਆਰ ਕਰ ਦਿੰਦੇ ਤਾਂ ਕਿ ਅਗਲੇ ਨੂੰ ਵੇਟ ਕਰਨ ਦੀ ਲੋੜ ਨਾ ਪਵੇ।
ਹਾਂਜੀ ਹਾਂਜੀ, ਵੇਟ ਕਰਨ ਦੀ ਲੋੜ ਨਾ, ਕਿਉਂਕਿ ਅਸੀਂ ਹੌਲੀ ਹੌਲੀ ਆਪਦਾ ਪਰਫੈਕਟ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਤਾਂ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਜ਼ਿਆਦਾਤਰ ਮੋਸਟਲੀ ਜਿਹੜੇ ਕਸਟਮਰ ਪੁਰਾਣੇ ਹੁੰਦੇ ਉਹ ਆਪਣੇ ਪਹਿਲਾਂ ਔਡਰ ਦੇ ਦਿੰਦੇ।
ਉਹ ਤੱਕ ਖੜ ਜਾਂਦੇ ਜੀ। ਜੀ, ਇੱਕ ਬਹੁਤ ਵਧੀਆ ਲੱਗਿਆ ਜੀ। ਦੇਖੋ, ਆਮ ਤੌਰ ਤੇ ਅੱਜ ਕੱਲ੍ਹ ਨਾ ਲੇਡੀਜ਼ ਕੀ ਕਰਦੇ ਆ ਜੀ, Instagram ਤੇ ਨੱਚਣ ਗਾਉਣ ਦੀਆਂ ਰੀਲਸ ਪਾਉਂਦੇ ਆ ਜੀ। ਦੂਜੇ ਪਾਸੇ ਦੇਖੋ ਜੀ, ਇਹ ਲੇਡੀਜ਼ ਵੀ ਆ ਜਿਹੜੇ ਇੱਥੇ ਇੰਨੀ ਗਰਮੀ ਦੇ ਵਿੱਚ ਕੰਮ ਕਰ ਰਹੇ ਆ ਜੀ, ਤੇ ਬਹੁਤ ਖੁਸ਼ੀ ਹੁੰਦੀ ਆ ਇਸ ਤਰ੍ਹਾਂ ਦੀ ਲੇਡੀਜ਼ ਨੂੰ ਕੰਮ ਕਰਦਾ ਦੇਖ ਕੇ। ਤਾਂ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇੱਥੇ ਆ ਕੇ ਇਹਨਾਂ ਦੀ ਸਪੋਰਟ ਕਰਨੀ ਆ। ਜਿਵੇਂ ਮੈਡੀਕਲ ਕੋਲੇ ਇਹਨਾਂ ਦਾ ਕੰਮ ਸੀਗਾ, ਉਵੇਂ ਇੱਥੇ ਵੀ ਸਪੋਰਟ ਕਰਨੀ ਇਹਨਾਂ ਨੂੰ। ਤੇ ਇਹਨਾਂ ਦੇ ਰੇਟ ਦੀ ਤੇ ਚੀਜ਼ ਦੀ ਗਾਰੰਟੀ ਮੈਂ ਆਪਦੇ ਚੈਨਲ ਤੇ ਲੈਣਾ। ਤਾਂ ਇਹ ਇਹਨਾਂ ਦਾ ਸਪੈਸ਼ਲ Sandwich ਆ ਜਿਹੜਾ ਆਪਾਂ ਤਿਆਰ ਕਰਵਾਇਆ, ਤੇ ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਆ। ਤਾਂ ਗ੍ਰਿਲ ਬਹੁਤ ਵਧੀਆ ਕੀਤਾ ਹੋਇਆ ਜੀ ਤੇ ਫੀਲਿੰਗ ਵੀ ਬਹੁਤ ਵਧੀਆ ਹੈ। ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ। ਹੂੰ ਬਹੁਤ ਹੀ ਕਲਾਸਿਕ ਟੇਸਟ ਹੈ ਜੀ, ਬਹੁਤ ਕਲਾਸਿਕ ਟੇਸਟ ਹੈ। ਤਾਂ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਤੁਹਾਨੂੰ ਤੁਹਾਡੇ ਪੈਸਿਆਂ ਦਾ ਮੁੱਲ ਵਾਪਸ ਜ਼ਰੂਰ ਮਿਲੂਗਾ ਜੀ। ਬਹੁਤ ਵਧੀਆ ਟੇਸਟ ਹੈ ਜੀ। ਤਾਂ ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਵੈਜ ਫੂਡ ਵੈਨ ਦਿਖਾਈ ਸੀ ਜੀ, ਹੁਣ ਇਸੇ ਤਰ੍ਹਾਂ ਤੁਹਾਨੂੰ ਨਾਨ ਵੈਜ ਦੀ ਜਿਹੜੀ ਹੈਗੀ ਹੈ ਫੂਡ ਵੈਨ, ਉਸ 'ਤੇ ਲੈ ਕੇ ਚੱਲੇ ਆ। ਆਜੋ ਚੱਲਦੇ ਹਾਂ ਅੰਦਰ। ਤਾਂ ਬਹੁਤ ਵਧੀਆ ਫੂਡ ਵੈਨ ਅੰਦਰੋਂ ਵੀ ਬਣੀ ਹੋਈ ਹੈ ਜੀ, ਸਾਫ ਸਫਾਈ ਦਾ ਇੱਥੇ ਵੀ ਪੂਰਾ ਧਿਆਨ ਰੱਖਿਆ ਹੋਇਆ। ਤੇ ਗੱਲ ਕਰਦੇ ਹਾਂ ਇੱਥੇ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਕਰਮਜੀਤ ਜੀ।
ਜੀ, ਤੇ ਵੀਰੇ ਆਪਣੇ ਕੋਲੇ ਕੀ ਕੁਝ ਹੁੰਦਾ ਜੀ ਇੱਥੇ ਨੌਨ ਵੈਜ ਦੇ ਵਿੱਚ?
ਆਪਣੇ ਕੋਲ ਨਾਨ ਵੈਜ ਜੀ, ਜਿਵੇਂ ਐਗ ਰੋਲ ਹੋ ਗਏ, ਡਬਲ ਐਗ ਚਿਕਨ ਪੌਪਸ ਹੋ ਗਏ ਜੀ, ਸਟ੍ਰਿਪਸ ਹੋ ਗਈਆਂ, ਇੱਦਾਂ ਦੀਆਂ ਸਾਡੇ ਕੋਲ
ਤੇ ਡਬਲ।
ਤੇ ਵੀਰੇ ਆਪਣੇ ਕੋਲ ਸਪੈਸ਼ਲ ਕੀ ਹੁੰਦਾ ਜੀ ਇੱਥੇ ਜੀ?
ਸਪੈਸ਼ਲ ਆਪਣੇ ਕੋਲ ਚਿਕਨ Pizza ਜੀ ਅਤੇ ਚਿਕਨ ਸੈਲਡ ਆ ਜੀ ਅਤੇ ਇੱਕ double egg double chicken roll ਆ ਆਪਣਾ ਡਬਲ ਚਿਕਨ।
ਠੀਕ ਹੈ ਜੀ, ਠੀਕ ਹੈ ਜੀ,
ਵੈਸੇ ਆਪਣੇ ਸਾਰੇ ਸਪੈਸ਼ਲ ਆ, ਕਸਟਮਰ ਬਹੁਤ ਪਸੰਦ ਕਰਦੇ ਆ ਵੀ ਮਤਲਬ ਉਹ ਕਹਿੰਦੇ ਕਿ ਐਵੇਂ ਦਾ ਟੇਸਟ ਸਾਨੂੰ ਕਿਤੋਂ ਨਹੀਂ ਮਿਲਦਾ ਪੂਰੇ ਸ਼ਹਿਰ ਵਿੱਚੋਂ।
ਠੀਕ ਹੈ ਜੀ। ਮਤਲਬ Faridkot ਸ਼ਹਿਰ ਦੇ ਵਿੱਚ ਨਹੀਂ ਮਿਲਦਾ।
ਹਾਂਜੀ ਹਾਂਜੀ।
ਤਾਂ ਬਿਲਕੁਲ ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ ਇਹਨਾਂ ਨਾਲ, ਤੇ ਸਪੈਸ਼ਲ ਆਈਟਮਾਂ ਨੇ ਜੀ ਜੋ Faridkot ਸ਼ਹਿਰ ਦੇ ਵਿੱਚ ਨਹੀਂ ਮਿਲਦੀਆਂ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਸੀਟਿੰਗ ਦਾ ਵੀ ਇੱਥੇ ਅਰੇਂਜਮੈਂਟ ਕੀਤਾ ਹੋਇਆ ਹੈ ਤੇ ਪਾਰਕਿੰਗ ਦੀ ਵੀ ਕੋਈ ਸਮੱਸਿਆ ਨਹੀਂ ਹੈ। ਜੋ ਆਪਦੀ ਕਾਰ ਦੇ ਵਿੱਚ ਆ ਕੇ ਇੱਥੇ ਬੈਠ ਕੇ ਵੀ ਖਾ ਸਕਦਾ ਹੈ ਤੇ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ ਜੀ ਉਸ ਨੂੰ।
ਤੋ ਜਿਹੜੀ ਇਹ ਲੋਕੇਸ਼ਨ ਹੈ, ਇਹ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੰਦਾ ਜੀ, NH54 ਜੋ Bathinda amritsar highway ਹੈ ਜੀ, ਇਹ ਉਸ ਰੋਡ ਦੇ ਉੱਤੇ ਹੈ ਜੀ। ਬਿਲਕੁਲ ਭਾਣਾ ਪਿੰਡ ਆਂਦਾ ਜੀ, ਉਸ ਦੇ ਨਾਲ ਹੀ ਇਹ ਫੂਡ ਵੈਨਸ ਖੜੀਆਂ ਹੋਈਆਂ ਨੇ। ਬਿਲਕੁਲ ਇਹਦੇ ਆਪੋਜ਼ਿਟ ਤੁਹਾਨੂੰ ਪੰਪ ਵੀ ਦਿਖ ਰਿਹਾ ਹੈ ਜੀ। ਠੀਕ ਹੈ ਜੀ। ਤੇ ਇੱਕ ਸਭ ਤੋਂ ਵੱਡੀ ਗੱਲ ਮੈਂ ਕਹਿਣੀ ਚਾਹੁੰਦਾ, ਲੋਕ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂਗਾ, ਤੇ ਤੁਸੀਂ ਇਹ ਦੇਖੋ ਜੀ, ਜਿਨ੍ਹਾਂ ਨੇ ਕੰਮ ਕਰਨਾ ਉਹ ਟਰਾਲੀ ਦੇ ਵਿੱਚ ਵੀ ਆਪਦਾ ਬਿਜ਼ਨਸ ਸ਼ੁਰੂ ਕਰ ਰਹੇ ਆ ਜੀ। ਸੋ ਮੇਰੀ ਬੇਨਤੀ ਆ, ਪੰਜਾਬ ਨੂੰ ਛੱਡ ਕੇ ਜਿਹੜੇ ਲੋਕ ਬਾਹਰ ਜਾ ਰਹੇ ਨੇ, ਮੈਂ ਉਹਨਾਂ ਨੂੰ ਇਹ ਸਪੈਸ਼ਲ ਇੱਕ ਹਦਾਇਤ ਦੇਣਾ ਚਾਹੁੰਦਾ, ਇੱਥੇ ਵੀ ਕੰਮ ਦੀ ਕਮੀ ਨਹੀਂਗੀ, ਇੱਥੇ ਰਹਿ ਕੇ ਵੀ ਆਪਾਂ ਕੰਮ ਕਰ ਸਕਦੇ ਹਾਂ, ਰੋਟੀ ਖਾ ਸਕਦੇ ਹਾਂ। ਸਭ ਤੋਂ ਵੱਡੀ ਗੱਲ ਆ ਵੀਰੇ, ਪੱਚੀ ਲੱਖ ਰੁਪਇਆ ਲਾ ਕੇ ਆਪਾਂ ਬਾਹਰ ਜਾਂਦੇ ਹਾਂ, ਫਿਰ ਪਰਿਵਾਰ ਤੋਂ ਵੀ ਦੂਰ ਰਹਿੰਦੇ ਹਾਂ। ਇੱਥੇ ਤੁਹਾਨੂੰ ਉਨੇ ਪੈਸੇ ਲਾਉਣ ਦੀ ਵੀ ਲੋੜ ਨਹੀਂਗੀ, ਕੰਮ ਵੀ ਕਰੋਗੇ, ਪਰਿਵਾਰ 'ਚ ਵੀ ਰਹੋਗੇ ਤੇ ਨਾਲੇ ਆਪਣਾ ਪੰਜਾਬ ਬਚਿਆ ਰਹੂਗਾ। ਸੋ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਕਹਿ ਦਿੰਦੇ ਆ ਪੰਜਾਬ ਦੇ ਵਿੱਚ ਕੰਮ ਹੈ ਨਹੀਂ। ਉਹਨਾਂ ਲਈ ਇਹ ਬਹੁਤ ਵੱਡੀ ਇੱਕ ਮਿਸਾਲ ਆ ਜੀ, ਇਹ ਲੇਡੀਜ਼ ਹੋ ਕੇ ਕੰਮ ਕਰ ਰਹੇ ਆ ਜੀ, ਤੇ ਅੱਜ ਕੱਲ੍ਹ ਹੋ ਕੇ ਕੰਮ ਨਹੀਂ ਕਰਦੇ ਗੇ ਜੀ। ਅੱਜ ਕੱਲ੍ਹ ਜਿਹੜੇ ਮੁੰਡੇ ਆ ਉਹ ਜ਼ਿਆਦਾਤਰ ਐਸ਼ ਪ੍ਰਸਤੀ ਪਏ ਆ ਜੀ, ਤੇ ਉਹਦੇ ਬਿਲਕੁਲ ਉਲਟ ਇਹ ਲੇਡੀਜ਼ ਆ, ਦੇਖੋ ਕਿੰਨਾ ਕੰਮ ਕਰ ਰਹੀਆਂ, ਕਿੰਨੀ ਮਿਹਨਤ ਹੈ। ਸਲੂਟ ਹੈ ਜੀ ਮੇਰੇ ਵੱਲੋਂ ਇਹਨਾਂ ਨੂੰ।
ਤਾਂ ਦੋਸਤੋ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਇੱਥੇ। ਇਹਨਾਂ ਦੀ ਕੁਆਲਿਟੀ ਵੀ ਬਹੁਤ ਵਧੀਆ, ਇਹਨਾਂ ਕੋਲ ਵੈਰਾਈਟੀ ਵੀ ਬਹੁਤ ਹੈ ਤੇ ਰੇਟ ਵੀ ਬਹੁਤ ਜੈਨੂਇਨ ਨੇ ਇਹਨਾਂ ਦੇ। ਤੇ ਜੋ ਇਹਨਾਂ ਦੀ ਸਵਿਗੀ ਦੀ ਆਈਡੀ ਹੈ ਤੇ ਇਹਨਾਂ ਦੀ Instagram ਆਈਡੀ ਹੈ, ਉਹ ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦਿੱਤੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।